क्या हाथ से बैठे हैं? नहीं, 11 बजे में क्यों जिम्मेदार की
ਸਰਕਾਰ ਨੂੰ ਝੋਨੇ ਦੀ ਪਰਾਲੀ ਦਾ ਧੂੰਆਂ ਤਾਂ ਬੇਹੱਦ ਦਿਸ ਜਾਂਦਾ ਹੈ, ਪਰ ਜਦੋਂ ਕਿਸਾਨ ਮੰਡੀਆਂ ਦੇ ਵਿੱਚ ਰੁਲਦਾ ਹੈ ਤਾਂ ਕਿਉਂ ਨਹੀਂ ਦਿਸਦਾ? ਜਦੋਂ ਕਿਸਾਨ ਹੜ੍ਹਾਂ ਦੀ ਮਾਰ ਝੱਲਦਾ ਤਾਂ ਉਦੋਂ ਕਿਉਂ ਨਹੀਂ ਦਿਸਦਾ? ਪਰ ਇਸ ਸੋਚਣਾ ਇਹ ਬਣਦਾ ਕਿ ਸਾਡੇ ਸੂਬੇ ਦੀਆਂ ਸਰਕਾਰਾਂ ਦੀ ਗੰਦੀ ਰਾਜਨੀਤੀ, ਜੋ ਕਿ ਕਿਸਾਨ ਨੂੰ ਡੋਬਣ ਤੇ ਲੱਗੀਆਂ ਹੋਈਆਂ ਹਨ ਤੇ ਕਿਸਾਨਾਂ ਦੀ ਇਹ ਚੰਗੀ ਉਪਜ ਧਰਤੀ ਨੂੰ ਖਰੀਦਣ ਦੇ ਚੱਕਰ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਦੇ ਬੀਜਾਂ ਉੱਪਰ ਨਿੱਤ ਨਵੇਂ ਕਾਨੂੰਨ ਪੇਸ਼ ਕਰਦੀ ਹੈ, ਜਿੱਥੇ ਕਿ ਕਿਸਾਨਾਂ ਉੱਪਰ ਇਹੋ ਜਿਹੀਆਂ ਫਸਲਾਂ ਲਗਾਉਣ ਤੇ ਪਾਬੰਦੀ ਲਾ ਰਹੀ ਹੈ, ਜਿੱਥੇ ਕਿਸਾਨਾਂ ਨੂੰ ਕੁਝ ਆਪਣੇ ਘਰ ਦੇ ਗੁਜ਼ਾਰੇ ਦੇ ਲਈ ਪੈਸੇ ਜੁੜਦੇ ਹਨ। ਪਰ ਇਹਨਾਂ ਕਿਸਾਨਾਂ ਦੀ ਫਸਲ ਜੋ ਕਿ ਦੋਸਤੋ ਮੰਡੀਆਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਇੰਜ ਰੁਲਦੀ ਹੈ ਕੌਡੀਆਂ ਦੇ ਭਾਅ, ਜਿੱਥੇ ਕਿ ਇਸ ਸਾਲ ਇੱਕ ਪਾਸੇ ਤਾਂ ਕਿਸਾਨਾਂ ਨੇ ਹੜ੍ਹਾਂ ਦੀ ਮਾਰ ਝੱਲੀ ਤੇ ਦੂਜੇ ਪਾਸੇ ਫਸਲ ਨੂੰ ਪੈ ਰਿਹਾ ਪੀਲੀ ਡੋਡੀ, ਜੋ ਕਿ ਦੋਸਤੋ ਬੇਹੱਦ ਕਿਸਾਨਾਂ ਦੀ ਫਸਲ ਦੀ ਕੁਆਲਿਟੀ ਨੂੰ ਬੇਹੱਦ ਖਰਾਬ ਕਰਕੇ ਰੱਖ ਦਿੱਤਾ ਹੈ। ਪਰ ਸਰਕਾਰਾਂ ਵੱਲੋਂ ਕੋਈ ਵੀ ਕਿਸਾਨਾਂ ਨੂੰ ਕੋਈ ਇਹੋ ਜਿਹੀ ਸਹਾਇਤਾ ਨਹੀਂ ਦਿੱਤੀ ਕਿ ਉਹ ਇਸ ਵਾਰ ਆਪਣੀ ਫਸਲ ਦੇ ਵਿੱਚੋਂ ਘੱਟ ਹੋਈ ਕਮਾਈ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਕਰ ਲੈਣ। ਪਰ ਜਦੋਂ ਕਿਸਾਨ ਆਪਣੀ ਇਹ ਫਸਲ ਮੰਡੀਆਂ ਦੇ ਵਿੱਚ ਲੈ ਕੇ ਜਾਂਦੇ ਹਨ ਤਾਂ ਫਿਰ ਉਹਨਾਂ ਨੂੰ ਇਸ ਤਰ੍ਹਾਂ ਧੱਕੇ ਪੈਂਦੇ ਹਨ। ਉੱਥੇ ਦੋਸਤੋ ਇਸ ਕਿਸਾਨ ਨੇ ਵੀ ਆਪਣੀ ਧਰਤੀ ਦੇ ਵਿੱਚੋਂ ਉੱਗੀ ਹੋਈ ਫਸਲ ਨੂੰ ਧਰਤੀ ਦੇ ਵਿੱਚ ਰੋਲਣ ਦਾ ਕੀਤਾ ਫੈਸਲਾ, ਜਦੋਂ ਇਸ ਦਾ ਕਿਤੇ ਵੀ ਸੁਣਵਾਈ ਨਾ ਹੋਈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ ਕਿਸਾਨ ਦੇ ਦਿਲ ਦਾ ਦਰਦ, ਜਿੱਥੇ ਕਿ ਦੋਸਤੋ।